ਜਿਹੜਾ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਰਹੀ ਸੀਗੀ ਪੰਜਾਬ ਦੇ ਵਿੱਚ ਕਿ ਪੁਲਿਸ ਵਿਭਾਗ ਦੇ ਵਿੱਚ ਐਸਸੀ ਐਸਟੀ ਜਿਹੜਾ ਐਟਰੋਸਿਟੀ ਐਕਟ ਵਾ, ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ, ਉਹਦੇ ਅਧਿਕਾਰੀ ਪਿਛਲੇ ਸਮਿਆਂ ਦੇ ਵਿੱਚ ਉਹ ਜ- ਜਿਹੜੀ ਟ੍ਰੇਨਿੰਗ ਹੁੰਦੀ ਹੈ, ਐਕਟ ਦੀ ਟ੍ਰੇਨਿੰਗ, ਕਿ ਇਹ ਐਕਟ ਕਦੋਂ ਲਾਗੂ ਹੋਣਾ ਆ, ਕਦੋਂ ਇਹ ਲਾਗੂ ਨਹੀਂ ਹੋਣਾ, ਉਹ ਟ੍ਰੇਨਿੰਗ ਦੇ ਵਿੱਚ ਬਹੁਤ ਵੱਡੀ ਸਾਨੂੰ ਕਿਤੇ ਕਮੀ ਮਹਿਸੂਸ ਹੁੰਦੀ ਸੀ। ਅਸੀਂ ਡਿਪਾਰਟਮੈਂਟ ਨਾਲ ਤਾਲਮੇਲ ਕੀਤਾ। ਕੱਲ ਮੈਂ ਡੀਜੀਪੀ ਸਾਹਿਬ ਨਾਲ ਨਿੱਜੀ ਤੌਰ ਤੇ ਪਰਸੋਂ ਬੈਠਿਆ ਸੀ ਔਰ ਮੈਂ ਫਿਰ ਵਧਾਈ ਦੇਣੀ ਚਾਹੁੰਦਾ, ਪੰਜਾਬ ਸਰਕਾਰ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਡੀਜੀਪੀ ਸਾਹਿਬ ਦੇ ਮਾਧਿਅਮ ਤੋਂ ਹਰ ਚਾਰ ਮਹੀਨੇ 'ਚ ਇੱਕ ਵਾਰੀ ਡੀਜੀਪੀ ਪੱਧਰ ਦੀ ਜਿਹੜੀ ਟ੍ਰੇਨਿੰਗ ਹੈ ਐਕਟ ਨੂੰ ਲੈ ਕੇ, ਉਹ ਫਿਲੌਰ ਟ੍ਰੇਨਿੰਗ ਸੈਂਟਰ ਦੇ ਵਿੱਚ ਕਰਨੀ ਨਿਯਤ ਕਰ ਦਿੱਤੀ ਗਈ ਆ। ਡੀਸੀ ਡੀਐਸਪੀ ਪੱਧਰ ਦੇ ਅਧਿਕਾਰੀਆਂ, ਡੀਐਸਪੀ ਪੱਧਰ ਦੇ ਅਧਿਕਾਰੀ, ਕਿਉਂਕਿ ਐਕਟ ਨੂੰ ਲਾਗੂ ਕਰਨ ਦਾ ਜਿਹੜਾ ਅਧਿਕਾਰ ਹੈ ਉਹ ਡੀਐਸਪੀ ਪੱਧਰ ਦੇ ਅਧਿਕਾਰੀ ਦੀ ਕਲਮ 'ਚੋਂ ਆ, ਤੇ ਡੀਐਸਪੀ ਪੱਧਰ ਦਾ ਅਧਿਕਾਰੀ ਪੂਰਾ ਜਾਗਰੂਕ ਹੋ ਜਾਵੇ ਪੰਜਾਬ ਦੇ ਵਿੱਚ, ਤਾਂ ਜੋ ਹਰੇਕ ਗਰੀਬ, ਨਿਮਾਣੇ, ਦਲਿਤ ਔਰ ਪਛੜੇ ਨੂੰ ਇਨਸਾਫ ਮਿਲ ਸਕੇ। ਇਹ ਬਕਾਇਦਾ ਟ੍ਰੇਨਿੰਗਾਂ ਸ਼ੁਰੂ ਕਰ ਦਿੱਤੀਆਂ ਆ। ਇਹਦੇ ਲਈ ਵੀ ਮੈਂ ਪੁਲਿਸ ਵਿਭਾਗ ਦਾ ਔਰ ਪੰਜਾਬ ਸਰਕਾਰ ਦਾ ਵਿਸ਼ੇਸ਼ ਤੌਰ ਤੇ ਸ਼ੁਕਰੀਆ ਅਦਾ ਕਰਦਾ ਹਾਂ। ਇਸੇ ਤਰ੍ਹਾਂ ਦੇ ਨਾਲ।